ਉਹ ਵੀਡੀਓ ਤੇ ਲਾਉਣਾ ਕੋਲੋਂ ਸੀਸੀ ਫੁਟੇਜ, ਸੀਸੀ ਫੁਟੇਜ ਲੈ।
ਮੈਂ ਥਾਣੇ ਮੈਨੂੰ ਮੈਂ ਐਵੇਂ ਐਵੇਂ ਕਹੀ ਜਾਵਾਂ ਜੀ।
ਹਾਂ, ਕੀ ਤੁਹਾਡਾ ਜੀ?
ਮੇਰਾ ਨਾਮ ਹਰੀਸ਼ ਚੰਦਰ ਜੀ।
ਅੱਛਾ, ਇਹ ਕੀ ਕੀ ਹੋਇਆ ਕੀ ਹੈ?
ਇਹ ਜੀ ਅੱਜ ਤੋਂ ਦਸ ਦਿਨ ਪਹਿਲਾਂ ਇੱਥੇ ਇੱਕ ਲੜਕੀਆਂ ਆਈਆਂ ਸੀਗੀਆਂ ਐਕਟਿਵਾ ਤੇ ਇਹਨਾਂ ਕੋਲੋਂ ਕੋਈ ਕੱਪੜੇ ਖਰੀਦਣ ਵਾਸਤੇ।
ਅੱਛਾ ਜੀ।
ਉਹਨਾਂ ਧਿਆਨ ਇੱਧਰ ਸੀਗਾ ਉਹਨਾਂ ਦੇ, ਇਹ ਇੱਧਰੋਂ ਆਏ, ਮੂਵੀ ਹੈਗੀ ਸਾਰੀ ਸਾਡੇ ਕੋਲੋਂ। ਉਹਦੇ ਮੋਬਾਈਲ ਦੇ ਵਿੱਚ ਸਣੇ ਉਹਨਾਂ ਪਰਸ ਕੱਢ ਕੇ ਲੈ ਗਿਆ। ਅੱਜ ਕੁਦਰਤੀ ਇੱਥੋਂ ਟੱਪਿਆ, ਸਾਨੂੰ ਪਛਾਣ ਸੀ ਲੈ ਵੀ ਲੰਗੜਾ ਕੇ ਚੱਲਦਾ ਹੈ। ਉਹ ਮੂਵੀ ਵੇਖੀ ਹੋਇਆ ਜੀ, ਉਹ ਬੰਦਾ ਸੀਗਾ, ਅਸੀਂ ਇਹਨੂੰ ਫੜ ਲਿਆ, ਇੱਥੇ ਬਿਠਾਇਆ। ਹੁਣ ਮੂਵੀ ਸਾਰੀ ਹੈਗੀ ਉਹਨਾਂ ਕੋਲ। ਹਾਂਜੀ, ਇਹ ਕਹਿੰਦਾ ਮੈਂ ਹੁਣੇ ਕੁਝ ਦਿਨ ਪਹਿਲਾਂ ਜੇਲ੍ਹ ਚੋਂ ਛੁੱਟ ਕੇ ਆਇਆ। ਉਹਦਾ ਕੰਮ ਹੀ ਇਹੋ ਕਰਦਾ ਫਿਰ ਜੀ।
ਇਹ ਪ- ਦੱਸਿਆ ਕਿ ਕਿੱਥੋਂ ਰਹਿਣ ਵਾਲੇ ਗਏ?
ਹਾਂ, ਇਹ ਜਲਾਲਾਬਾਦ ਦਾ ਕਹਿੰਦਾ ਮੈਂ ਰਹਿਣ ਵਾਲਾ।
ਕੀ ਨਾਂ ਵਗੈਰਾ ਕੀ ਇਹਦਾ?
ਨਾਂ ਦਾ ਨਹੀਂ ਸਾਨੂੰ ਪਤਾ ਜੀ ਕੀ ਹੈ।
ਥਾਣੇ ਦਿੱਤੀ ਮ- ਇਤਲਾਹ ਕੋਈ?
ਨਹੀਂ, ਅਜੇ ਬੁਲਾ ਕੇ ਤਾਂ ਹੈਗਾ ਜੀ। ਮੈਂ ਕਿਹਾ ਇਹਨਾਂ ਨੇ ਇੱਥੇ ਕੀਤੀ ਹੈ ਇਤਲਾਹ ਵਗੈਰਾ। ਦੇਖੋ ਜੀ ਕੀ ਕਰਦੇ ਨੇ, ਕੀ ਆਂਦੇ ਜਾਂ ਨਹੀਂ ਆਂਦੇ ਕੋਈ। ਮੈਨੂੰ ਤਾਂ ਲੱਗਦਾ ਜੀ ਇਹਦਾ ਕੰਮ ਹੀ ਉਹ ਕਹਿੰਦਾ ਮੈਂ, ਇਹ ਕਹਿੰਦਾ ਜੀ ਮੈਂ ਇੱਥੇ ਮੁੰਡਾ ਬਹਿੰਦਾ ਲੈ ਮੈਂ ਉਹਦਾ ਭਰਾ ਮੇਰਾ ਜੀਜਾ ਹੈ। ਮੈਂ ਕਿਹਾ ਉਹਦਾ ਨਾਂ ਕੀ ਹੈ? ਕਹਿੰਦਾ ਉਹਦਾ ਨਾਂ ਮੈਨੂੰ ਪਤਾ ਹੀ ਨਹੀਂਗਾ। ਤੇ ਜੀਜਾ ਫਿਰ ਕਿਹਦਾ ਹੋਇਆ ਜੀ?
ਭਾਈ ਉਹਨਾਂ ਨੂੰ ਪੁੱਛ ਲਓ ਜਿਹੜੇ।
ਐਵੇਂ ਫਰਾਡ ਹੈ ਜੀ। ਮੈਂ ਪੁੱਛਿਆ, ਬੱਲਿਆ ਪੁੱਛਿਆ।
ਫੁਟੇਜ ਹੈਗੀ ਤੇਰੇ ਕੋਲ ਸੀਸੀਟੀਵੀ ਫੁਟੇਜ?
ਹਾਂ, ਇਹਨਾਂ ਕੋਲ ਹੈ ਜੀ, ਸ਼ਰਮਾ ਜੀ ਕੋਲ ਹੈ, ਪੜੋਸ ਵਿੱਚ ਹੈ।
ਮੈਂ ਤਾਂ ਟੀਕਾ ਲਾਇਆ ਪਿਆ ਸੀ।
ਤੁਸੀਂ ਵੀਡੀਓ ਨਾਲ ਮੈਚ ਕਰੋ।
ਹਾਂ, ਮੈਨੂੰ ਕੀ ਲੋੜ ਹੈ?
ਮੈਨੂੰ ਇਹ ਲੱਗਿਆ, ਮੈਂ ਰੋ
ਵੀਡੀਓ ਵੇਖਣ ਦੀ ਵੀ ਲੋੜ ਨਹੀਂ, ਪਛਾਣ ਆਉਂਦੀ।
ਮੈਨੂੰ ਨਾ ਲੱਗਿਆ।
ਵੀਡੀਓ ਵੇਖੋ, ਵੀਡੀਓ ਖੋਲੋ ਵੀਰੇ, ਇੱਕ ਮਿੰਟ ਵੀਡੀਓ।
ਕਿੰਨੇ ਦਿਨਾਂ ਬਾਅਦ
ਬਣਾ ਕੇ ਪੇਸ਼ ਕਰ ਦਿਓ।
ਮੈਨੂੰ ਵੀ ਬੜੇ ਦਿਨ ਹੋ ਗਏ, ਬੜੇ ਦਿਨ ਹੋ ਗਏ, ਠੀਕ ਹੈ।
ਉਹ ਕਹਿੰਦਾ ਮੈਂ ਹੁਣੇ ਆਇਆ ਛੁੱਟ ਕੇ ਉੱਥੋਂ।
ਤੂੰ ਮੋਬਾਈਲ ਦੇ ਦੇ, ਜਾਨ ਛੁਡਾ ਆਪਦੀ।
ਮੈਂ ਕਹਿੰਦਾ ਵੀ
ਮੋਬਾਈਲ ਟੱਟੂ ਹੈਗਾ ਸਾਰਾ, ਦਸ ਦਿਨ ਹੋ ਗਏ ਭੈਣ ਚੋ ਵੇਚ ਕੇ ਖਾ ਗਿਆ ਕਿ।
ਉਹ ਬੰਦਾ ਹੀ ਦੱਸਦੇ ਕਿੱਥੇ ਵੇਚਿਆ।
ਮੈਨੂੰ ਉਹਨਾਂ ਨੂੰ ਪਤਾ ਲੱਗ ਗਿਆ ਵੀ ਟੀਕਾ ਲਾਉਂਦਾ ਪਿਆ ਸੀ। ਮੈਂ ਤਾਂ ਟੀਕਾ ਲਾਉਂਦਾ ਪਿਆ ਸੀ। ਠੀਕ ਹੈ ਜੀ।
ਉਹ ਨਾ ਹੈ।
ਤੇ ਉਹਨਾਂ ਨੇ ਮੈਨੂੰ ਹੁਣ ਛੱਡਿਆ ਵੀ
ਯਾਰ ਆਪਾਂ ਨੂੰ ਨਾ ਨਸ਼ੇੜੀਆਂ ਨੂੰ ਇਹ
ਟੀਕੇ ਕਿੱਥੋਂ ਲਿਆਂਦਾ ਉਹਨੇ ਯਾਰ?
ਸਮਝ ਗਿਆ ਨਾ?
ਇਹ ਟੀਕੇ ਕਿੱਥੋਂ ਲੈ ਕੇ ਆਉਂਦਾ? ਨਸ਼ਾ ਕਿੱਥੋਂ ਲੈ ਕੇ ਆਉਂਦਾ?
ਨਸ਼ਾ ਮਾਲਮ ਜੀ।
ਹਾਂਜੀ।
ਮਾਲਮ ਸਾਡੇ ਜਲਾਲਾਬਾਦ ਮਿਲਦਾ।
ਜਲਾਲਾਬਾਦ ਤੋਂ ਮਿਲਦੇ ਟੀਕੇ?
ਹਾਂ, ਸਾਡੇ ਜਲਾਲਾਬਾਦ ਮਾਲਮ।
ਕਾਹਦਾ ਟੀਕਾ ਮਿਲਦਾ ਹੈ?
ਚਿੱਟੇ ਦਾ ਜੀ।
ਕਿੰਨੇ ਪੈ ਲੈਂਦੇ ਨੇ ਟੀਕੇ ਦੇ?
ਦੋ ਤਿੰਨ ਸੌ ਰੁਪਏ ਜੀ।
ਕਿੰਨੇ ਵਾਰ ਚੱਲ ਜਾਂਦਾ ਲੈਣ ਤੋਂ ਬਾਅਦ?
ਦਾ ਇੱਕ ਦਿਨ
ਕਿੰਨੇ ਦਾ ਮਿਲਦਾ ਹੈ?
ਇੱਕ ਦਿਨ ਲੱਗ ਜਾਂਦਾ ਹੈ?
ਇੱਕ ਟੀਕਾ ਕਿੰਨੇ ਦਾ?
ਦੋ ਤਿੰਨ ਸੌ, ਦੋ ਸੌ ਦੀ, ਦੋ ਸੌ ਦੀ ਬੇਟ।
ਦੋ ਤਿੰਨ ਸੌ ਦਾ ਪੈਸੇ ਕਿੱਥੋਂ ਆਉਂਦੇ ਨੇ ਹੁੰਦੇ ਵਾਸਤੇ?
ਕਈ ਵਾਰ ਸਪੈਲਾਂ ਤੇ ਚਾਹੀਦਾ ਜੀ।
ਟੀਕੇ ਵਾਸਤੇ ਪੈਸੇ ਕਿੰਨੇ, ਦਿਹਾੜੀ ਕਿੰਨੇ ਟੀਕੇ ਲਾਣਾ ਹੈ?
ਇੱਕ ਦੋ ਲਾ ਹੀ ਜਾਈਦਾ।
ਦੋ ਦੋ ਟੀਕੇ ਚਾਰ ਸੌ ਰੁਪਏ ਹੋ ਗਿਆ, ਛੇ ਸੌ ਹੋ ਗਿਆ, ਤਿੰਨ ਤਿੰਨ ਸੌ ਦੇ ਹਿਸਾਬ ਨਾਲ।
ਔਰ ਨਹੀਂ ਨਹੀਂ, ਦੋ ਸੌ ਦਾ ਜੀ।
ਦੋ ਸੌ ਦਾ ਇੱਕ ਟੀਕਾ ਹੈ?
ਹਾਂ।
ਤੇ ਦੋ ਦੋ ਟੀਕੇ ਚਾਰ ਸੌ ਦੇ ਹੋ ਗਏ, ਦਿਹਾੜੀ ਦੋ ਜੂ ਲਾਣਾ ਹੈ, ਉਹ ਪੈਸੇ ਕਿੱਥੋਂ ਆਉਂਦੇ ਨੇ?
ਹੈਂ?
ਉਹ ਪੈਸੇ ਕਿੱਥੋਂ ਆਉਂਦੇ ਨੇ?
ਔਰ ਕਈ ਵਾਰ ਸਪੈਲਾਂ ਇੱਥੇ ਲੱਗਦੀਆਂ, ਸਪੈਲਾਂ ਚਾਹੀਦਾ।
ਆਪਾਂ ਚੋਰੀ ਕਰ ਲੈਂਦੇ ਆ।
ਲੇਗਾ ਤੂੰ।
ਕਈ ਵਾਰੀ ਚੋਰੀ ਕਰ ਲੈਂਦੇ ਆ।
ਉਹ ਕਹਿੰਦਾ ਤੇਰੇ ਸਿੱਧਾ ਮੁੱਦੇ ਤੇ ਆ ਜਾ ਵੀ ਮੋਬਾਈਲ ਹੈਗਾ ਕਿੱਥੇ, ਪਰ ਤੇਰੇ ਸਿੱਧਾ ਮੁੱਦੇ ਤੇ ਆ।
ਔਰ ਨਹੀਂ ਬਈ ਯਾਰ, ਮੇਰੀ
ਤੂੰ ਵੇਖ ਤਾਂ ਲੈ ਜੇ।
ਕੀ ਨਾਂ ਕੀ ਹੈ ਤੁਹਾਡਾ ਜੀ?
ਮੇਰਾ ਨਾਮ ਗੁਰਜੀਤ।
ਕਿੱਥੋਂ ਰਹਿਣ ਵਾਲੇ ਹੋ?
ਇਹ ਤੋਂ ਫਾਜ਼ਿਲਕਾ ਦੇ ਲੋਕਲ ਹੀ।
ਅੱਛਾ, ਕਿਵੇਂ, ਕੀ ਮਾਮਲਾ ਕੀ ਹੈ?
ਵੀ ਅੱਜ ਤੋਂ ਦਸ ਪੰਦਰਾਂ ਦਿਨ ਪਹਿਲਾਂ ਨਾ ਇਹ ਬੰਦੇ ਨੇ ਇੱਥੋਂ ਸਕੂਟੀ ਚੋਂ ਫੋਨ ਚੋਰੀ ਕੀਤਾ। ਤੁਰਿਆ ਆਉਂਦਾ ਸੀ ਇੱਧਰਲੇ ਪਾਸੋਂ, ਪਿਛਲੇ ਪਾਸੋਂ ਇੱਥੋਂ ਆ ਕੇ ਉਹਨੇ ਫੋਨ ਕੱਢਿਆ ਐਕਟਿਵਾ
ਜੀ।
ਤੁਹਾਡੇ ਕੋਲ ਸੀਸੀਟੀਵੀ ਫੁਟੇਜ ਹੈਗੀ ਹੈ?
ਸੀਸੀਟੀਵੀ ਫੁਟੇਜ ਹੈਗੀ ਹੈ, ਸਾਹਮਣੇ ਕੇਪੀ ਜਵੈਲਰਸ ਨੇ, ਇਹਨਾਂ ਦੀ ਸੀਸੀਟੀਵੀ ਫੁਟੇਜ ਹੈਗੀ ਹੈ ਸਾਡੇ ਕੋਲ।
ਨਹੀਂ, ਬੰਦਾ ਕਨਫਰਮ ਹੋ ਗਿਆ ਇਹੀ ਹੈ?
ਬੰਦਾ ਫੋਰ ਸ਼ੋਰ ਇਹੀ ਹੈ।
ਜੀ, ਕਿੱਥੋਂ ਦਾ ਗਏ?
ਬੰਦੇ ਦਾ ਤਾਂ ਨਹੀਂ ਸਾਨੂੰ ਪਤਾ, ਆਪਾਂ ਇੱਥੇ ਲੋਕਲ ਹੀ ਰਹਿੰਦੇ ਹਾਂ।
ਬਸ ਸ਼ਨਾਖਤ ਹੋਈ ਹੈ।
ਬੰਦਾ ਫੁੱਲ ਕਹਿੰਦਾ ਬਈ।
ਬੰਦਾ ਇਹ ਹੁਣੇ ਕਹਿੰਦਾ, ਮੰਨਦਾ ਪਿਆ ਕਿ ਮੈਂ ਟੀਕਾ ਲਾਉਂਦਾ, ਮੈਂ ਹੁਣੇ ਥਾਣੇ ਛੁੱਟ ਕੇ ਆਇਆ। ਕਹਿੰਦਾ ਮੈਂ ਨਹੀਂ ਕੀਤਾ, ਮੈਂ ਥਾਣੇ ਛੁੱਟ ਕੇ ਆਇਆ। ਟੀਕਾ ਲਾਉਂਦਾ, ਆਪ ਮੰਨਦਾ ਪਿਆ ਕਿ ਮੈਂ ਟੀਕਾ ਲਾਉਂਦਾ ਨਸ਼ੇ।
ਕਿਹੜਾ ਫੋਨ ਸੀ ਤੁਹਾਡਾ ਜਿਹੜਾ ਚੋਰੀ ਹੋਇਆ?
ਸੈਮਸੰਗ ਦਾ ਫੋਨ ਸੀਗਾ।
ਕਿਸ ਰੇਂਜ ਦਾ ਸੀਗਾ?
ਤੇ ਇਹ ਬਾਰਾਂ ਤੇਰਾਂ ਹਜ਼ਾਰ ਦਾ ਸੀਗਾ, ਜ਼ਿਆਦਾ ਐਕਸਪੈਂਸਿਵ ਫੋਨ ਨਹੀਂ ਸੀਗਾ।
ਕੱਲਾ ਫੋਨ ਹੀ ਚੋਰੀ ਹੋਇਆ ਜਾਂ ਕੋਈ ਹੋਰ ਵੀ?
ਐਕਚੁਅਲੀ ਇਹਨੇ ਪਰਸ ਕੱਢਿਆ ਸੀਗਾ, ਪਰਸ ਦੇ ਵਿੱਚ ਸੀਗਾ ਫੋਨ। ਪਰਸ 'ਚ ਕੋਈ ਸੱਤ ਸੌ ਹਜ਼ਾਰ ਰੁਪਏ ਸੀਗੇ ਤੇ ਵਿੱਚ ਫੋਨ ਸੀਗਾ ਨਾਲ।
ਇਹ ਕਿੰਦੇ ਕੋਲ ਚੋਰੀ ਹੋਇਆ ਸੀ ਮੌਕੇ ਤੇ?
ਮੇਰੇ ਭਾਬੀ ਸੀਗੇ ਤੇ ਦੀਦੀ ਸੀਗੇ, ਉਹਨਾਂ ਮਤਲਬ ਸਕੂਟੀ ਤੇ ਆਏ ਸੀਗੇ ਇਹਨਾਂ ਕੋਲ ਦੁਕਾਨ ਤੇ।
ਉਹ ਪਿੱਛੋਂ ਆ ਗਏ ਤੇ
ਕੀ ਮੰਗ ਕੀ ਕਰ ਰਹੇ ਹੋ ਪ੍ਰਸ਼ਾਸਨ ਤੋਂ? ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਹੋ?
ਪ੍ਰਸ਼ਾਸਨ ਤੇ ਇਹ ਕਿ ਵੀ ਮਤਲਬ ਸਾਨੂੰ ਇਨਸਾਫ ਮਿਲੇ, ਸਾਡਾ ਫੋਨ ਵਾਪਸ ਚਾਹੀਦਾ।
ਥਾਣੇ ਪਹਿਲਾਂ ਕੋਈ ਅ,
ਥਾਣੇ ਦਰਖਾਸਤ ਦਿੱਤੀ ਹੋਈ ਹੈ।
ਕੀ ਨਾਂ ਕੀ ਤੇਰਾ?
ਮੇਰਾ ਨਾਮ ਗੁਰਵਿੰਦਰ ਸਿੰਘ।
ਕਿੱਥੋਂ ਰਹਿਣ ਵਾਲਾ ਹੈ?
ਮੈਂ ਜਲਾਲਾਬਾਦ ਦਾ। ਕੋਈ ਨਹੀਂ ਭਰਾਵਾ, ਚੋਰੀ ਮੈਂ ਕਰਨਾ।
ਹਾਂਜੀ।
ਮੈਂ ਤਾਂ ਐਵੇਂ ਲੰਘਿਆ ਜਾਂਦਾ ਸੀ ਤੇ ਮੈਨੂੰ ਐਵੇਂ ਰੋਕ ਲਿਆ ਅੰਕਲ ਹਰਾਂ ਨੇ, ਕਹਿੰਦੇ ਮੋਬਾਈਲ ਤੇ ਚੋਰੀ ਆ।
ਨਹੀਂ, ਹੁਣ ਚੋਰੀ ਕੀਤਾ ਹੈ?
ਨਹੀਂ ਨਹੀਂ ਭਰਾਵਾ।
ਤੇ ਫੜਿਆ ਕਿਉਂ ਤੈਨੂੰ?
ਵੈਸੇ ਸ਼ੱਕੀ ਤੌਰ ਤੇ ਫੜਿਆ, ਕਹਿੰਦੇ ਵੀ ਮੋਬਾਈਲ ਚੈੱਕ ਕਰਨਾ ਤੈਨੂੰ।
ਅੱਛਾ।
ਪੰਜ ਦਿਨ ਪਹਿਲਾਂ।
ਕੁਛ ਨਹੀਂ, ਐਵੇਂ ਲੰਘਿਆ ਜਾਂਦਾ ਸੀ ਤੇ ਉਹ ਵਿੱਚ ਵੱਜੇ ਨਾ ਮੈਂ।
ਲੰਘੇ ਜਾਂਦੇ ਸੀ, ਇੱਥੇ ਹੀ ਕਰਨ ਆਏ ਸੀ?
ਇੱਥੇ ਕਰਨ ਨਹੀਂ ਆਇਆ ਸੀ ਵੀਰੇ, ਐ ਲੰਘਿਆ ਜਾਂਦਾ ਸੀ ਮੈਂ ਉਹ।
ਆਪੇ ਲੈ ਕੇ ਜਾਣਗੇ, ਤੈਨੂੰ ਦਰਖਾਸਤ ਉਦੋਂ ਦਿੱਤੀ ਹੋਈ ਹੈ, ਫੋਨ ਦੇ ਦੇ ਕਿੱਥੇ ਹੈਗਾ।
ਪਿਆਰ ਨਾਲ ਫੋਨ ਦੇ ਦੇਗਾ, ਫਿਰ ਤੈਨੂੰ ਥਾਣੇ ਵੀ ਨੀ ਜਾਣ ਦੇਣਾ, ਇੱਥੇ ਬਚ ਜਾਏਗਾ ਤੂੰ।
ਉਹ ਥਾਣੇ ਤੋਂ ਛੁੜੀ ਕੇ ਆਏ ਹੋਣੇ, ਥਾਣੇ ਵਾਲੇ ਕੀ ਕਰਨਗੇ? ਥਾਣੇ ਤੋਂ ਛੁੜੀ।
ਹਾਂਜੀ ਹਾਂਜੀ, ਦੋ ਲੇਡੀ ਸੀਗੇ ਅੰਦਰ ਨੂੰ ਜਾ ਰਹੀਆਂ, ਉਹਨਾਂ ਦੇਖੋ ਨਾ ਬੈਗ ਦੀ ਤਲੀ ਟੁੱਟ ਗਈ ਉਹਨਾਂ ਦੇ, ਕਿਉਂਕਿ ਇਹਨੇ ਉੱਤੇ ਹੀ ਹੱਥ ਮਾਰਨਾ ਸੀਗਾ।
ਉਹ ਵਹੀਕਲ ਆ, ਇਹ ਵਹੀਕਲ ਕਿੰਦੇ ਹੈਗੇ ਨੇ? ਵਹੀਕਲ ਸਕੂਟਰੀ ਕਿੰਦੀ ਏ?
ਆ ਮੇਰੀ।
ਇਹ ਵੀ ਹੁਣ ਪਤਾ ਲੈਣੇ ਕੋਈ ਲੈ ਜਾਂਦਾ ਆਪੇ ਹੀ ਲੱਭੇ।
ਨਾਲਾ ਚੀਕਾ ਮਾਰਨੀ ਸ਼ੁਰੂ ਕਰ ਦਿੱਤੀ, ਲੋਕ ਆਇਆ।
ਚਾਦਰ ਲੈ ਗਈ।
ਹੋ ਗਈ ਰਾਈਟ।
ਓਏ ਵੀ ਵੱਡਾ ਵਾਲਾ।